ਅੱਜ ਮੈਂ ਲੈ ਕੇ ਆਈ ਹਾਂ ਇੱਕ ਬਹੁਤ ਸੌਖਾ ਜਿਹਾ ਜੂੜਾ, ਜਿਹੜਾ ਕਿ ਬਹੁਤ ਜਲਦੀ ਹੋਣ ਵਾਲਾ ਜੂੜਾ ਤੇ ਵੱਡੇ ਲੰਬੇ ਵਾਲਾਂ ਦਾ ਇਹ ਜੂੜਾ, ਛੋਟੇ ਵਾਲਾਂ ਦਾ ਨਹੀਂ ਹੈਗਾ। ਤੇ ਤੁਸੀਂ ਖੁਦ ਆਪ ਘਰੇ ਬਣਾ ਸਕਦੇ ਆ ਇਹ ਜੂੜਾ। ਇੰਨਾ ਸੌਖਾ, ਕੋਈ ਚੀਜ਼ ਬਹੁਤੀ ਆਪਾਂ ਨੂੰ ਚਾਹੀਦੀ ਨਹੀਂ, ਕਲਿੱਪ ਚਾਹੀਦੀ ਆ ਬਸ। ਉਹ ਆਪਣੇ ਆਮ ਹੀ ਘਰਾਂ ਦੇ ਵਿੱਚ ਹੁੰਦੇ ਆ ਤੇ 3-3 ਹਜ਼ਾਰ ਜਿਹੜਾ ਆਪਾਂ ਦਿੰਦੇ ਆ ਲੋਕਾਂ ਨੂੰ ਜਾ ਕੇ ਬਾਹਰ, ਤੇ ਆਪਾਂ ਨੂੰ ਦੇਣ ਦੀ ਲੋੜ ਨਹੀਂ ਹੈਗੀ। ਤੇ ਤੁਸੀਂ ਖੁਦ ਆਪਣੇ ਘਰਾਂ 'ਚ ਕੋਈ ਨਾ ਕੋਈ ਇੱਕ ਦੂਜੇ ਦਾ ਆਪਾਂ ਜੂੜਾ ਕਰ ਸਕਦੇ ਆ। ਤੇ ਆ ਦੇਖੋ ਜੀ, ਮੈਂ ਇਹਦੇ ਵਿੱਚ ਕੋਈ ਖਾਸ ਗੱਲ ਨਹੀਂ ਕੀਤੀ ਤੇ ਆਪਾਂ ਦਿੱਤੇ ਆ ਜੂੜੇ ਦੇ ਦੋ ਲੜੀਆਂ ਬਣਾ ਕੇ ਦਿੱਤੇ ਆ ਵਾਲ ਬਟੇ, ਤੇ ਵਾਲ ਬਹੁਤ ਲੰਬੇ ਆ। ਤੇ ਜੇ ਤੁਹਾਡੇ ਵਾਲ ਲੰਬੇ ਆ ਤਾਂ ਤੁਹਾਡਾ ਹੋਰ ਵੀ ਇਹ ਸੋਹਣਾ ਜੂੜਾ ਬਣਦਾ ਹੈ। ਜਿੰਨੇ ਲੰਬੇ ਵਾਲ, ਉਸ ਹਿਸਾਬ ਨਾਲ ਇਹ ਜੂੜਾ ਬਣ ਜਾਂਦਾ ਹੈ। ਕੋਈ ਸੌਖਾ ਨਹੀਂ। ਮੈਂ ਦੇਖ ਲਓ ਤੁਹਾਡੇ ਸਾਹਮਣੇ ਕੋਈ ਹੇਅਰ ਸਪਰੇ ਨਹੀਂ ਯੂਜ਼ ਕੀਤੀ, ਕਿਉਂਕਿ ਤੁਸੀਂ ਹੇਅਰ ਸਪਰੇ ਯੂਜ਼ ਕਰ ਲਓਗੇ ਤਾਂ ਮੋਰ ਟਾਈਡੀ ਤੇ ਮੋਰ ਸੋਹਣਾ ਲੱਗੇਗਾ। ਆਪਾਂ ਮਿੰਟੋ ਮਿੰਟੇ ਬਣਾ ਦੇਣਾ। ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰ ਦਿਓ। ਆ ਲਓ ਜੀ, ਆਪਾਂ ਕੀ ਕੀਤਾ, ਬਟੇ ਦੇਤੇ ਆ ਦੋਨਾਂ ਨੂੰ ਤੇ ਆਪਾਂ ਹੁਣ ਇਹ ਥੱਲੇ ਪਾਤੀ ਰਬੜ ਤੇ ਹੁਣ ਆਪਾਂ ਇਹਨੂੰ ਦੇ ਦੇਣਾ ਘੁਮਾ ਘੁਮਾ ਕੇ ਲੜੀਆਂ ਲਾ ਦੇਣੀਆਂ ਆ ਸਾਈਡਾਂ ਤੇ। ਤੇ ਜਿਹੜੇ ਆਹ ਲੌਂਗ ਹੈਗੇ ਰਹਿ ਜਾਂਦੇ ਰਬੜ ਤੋਂ ਬਾਅਦ, ਤੇ ਆਪਾਂ ਇਹਨੂੰ ਕਰ ਦਿਆਂਗੇ, ਆਪਾਂ ਇਨ ਅੰਦਰ ਸਾਈਡ ਤੇ ਟੱਕ ਕਰ ਦਿਆਂਗੇ ਤੇ ਦੋ ਤਿੰਨ ਲਾਈਆਂ ਸੂਈਆਂ। ਜੇ ਤੁਹਾਡੇ ਕੋਲ ਕੋਈ ਸੋਹਣਾ ਜਿਹਾ ਕਲਿੱਪ ਹੈਗਾ, ਤੁਸੀਂ ਇਹਦੇ ਉੱਤੇ ਐਂਡ ਤੇ ਕਲਿੱਪ ਲਗਾ ਸਕਦੇ ਹੋ। ਜੇ ਤੁਹਾਡੇ ਕੋਲ ਕਲਿੱਪ ਨਹੀਂ ਤਾਂ ਕੋਈ ਡਿਜ਼ਾਈਨਰ ਸੂਈਆਂ ਹੁੰਦੀਆਂ, ਆਪਾਂ ਉਹ ਵੀ ਲਗਾ ਸਕਦੇ ਹਾਂ ਇਹਦੇ ਉੱਤੇ। ਜੇ ਤੁਸੀਂ ਨਹੀਂ ਵੀ ਕੋਈ ਲਗਾਉਣਾ, ਤੁਸੀਂ ਨਹੀਂ ਵੀ ਲਗਾਉਣਾ ਤਾਂ ਤੁਸੀਂ ਉਹ ਵੀ ਹੈਗਾ ਵੀ ਸਿੰਪਲ ਜੂੜਾ ਰੱਖਣਾ, ਤੁਸੀਂ ਉਹ ਵੀ ਰੱਖ ਸਕਦੇ ਹੋ। ਥੋੜਾ ਉੱਚਾ ਕੀਤਾ ਜਾਂਦਾ ਤੇ ਇਹ ਜੂੜੇ ਨੂੰ ਤੇ ਬਹੁਤ ਸੋਹਣਾ ਲੱਗਦਾ ਵਿਆਹ ਦੇ ਵਿੱਚ ਜਦੋਂ ਤੁਸੀਂ ਇਹਨੂੰ ਬਣਾ ਕੇ ਜਾਓਗੇ। ਬਹੁਤ ਸੌਖਾ, ਕੁਛ ਨਹੀਂ ਲੱਗਦਾ ਤੇ 3000 ਰੁਪਈਆ ਤੁਸੀਂ ਆਪਣਾ ਬਚਾਓਗੇ। ਤੇ ਹੋਪ ਤੁਹਾਨੂੰ ਇਹ ਜੂੜਾ ਪਸੰਦ ਆਊਗਾ। ਪਲੀਜ਼ ਪਲੀਜ਼ ਮੇਰੇ ਚੈਨਲ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰ ਲਿਓ। ਤੇ ਮੈਂ ਇਹੋ ਜਿਹੇ ਨਿੱਕੇ ਨਿੱਕੇ ਜੂੜੇ ਲੈ ਕੇ ਆਉਂਗੀ ਜਿਹੜੇ ਜਲਦੀ ਬਣਨ ਵਾਲੇ ਹੋਣ, ਤੇ ਤੁਸੀਂ ਮੇਰੇ ਵੀਡੀਓ ਨੂੰ ਜ਼ਰੂਰ ਦੇਖ ਲਿਆ ਕਰੋ। ਦੇਖੋ, ਤੁਹਾਡਾ 3000 ਰੁਪਈਆ, 3000 ਜੂੜੇ ਦਾ ਜਿਹੜਾ ਦਿੰਦੇ ਆ ਤੇ ਆਪਾਂ ਬਚ ਜਾਣਾ, ਜੇ ਤੁਸੀਂ ਮਾੜੀ ਜਿਹੀ ਵੀ ਇਹਨੂੰ ਕਰੋਗੇ। ਸਿੰਪਲ, ਕੋਈ ਇਹਦੇ ਵਿੱਚ ਮੈਂ ਖਾਸ ਕੋਈ ਚੀਜ਼ ਨਹੀਂ ਲਗਾਈ ਤੇ ਨਾ ਹੀ ਮੈਂ ਕੀਤੀ ਆ। ਸਿੰਪਲ ਜੂੜਾ ਕੀਤਾ ਆਪਣਾ, ਦੇਖੋ ਕਿੰਨਾ ਸੋਹਣਾ ਲੱਗਦਾ। ਮੈਂ ਤੁਹਾਨੂੰ ਦਿਖਾਉਣੀ ਐਂਡ ਤੇ। ਸੂਈਆਂ ਕਈ ਵਾਰ ਹੋ ਜਾਂਦੀ ਹੈ ਵੱਡੀ ਛੋਟੀ ਹੋ ਜਾਂਦੀ ਹੈ, ਜਾਂ ਤੁਹਾਡੇ ਕੋਲ ਕਈ ਵਾਰ ਲੂਜ਼ ਹੋਈਆਂ ਹੁੰਦੀਆਂ ਸੂਈਆਂ। ਹਲੋ ਜੀ, ਦੇਖੋ ਕਿੰਨੇ ਸੋਹਣੇ ਵਾਲ ਪਏ ਇਹਦੇ ਵਿੱਚ। ਵਾਲ ਉਹੀ ਆ ਜਿਹੜੇ ਆਪਾਂ ਪਾਏ ਆ ਤੇ ਇਹਦੇ ਨਾਲ ਗੋਲ ਜਿਹਾ ਜੂੜਾ ਇੰਨਾ ਸੋਹਣਾ ਲੱਗਦਾ ਲੱਗਿਆ ਪਾਇਆ ਹੋਇਆ। ਤੇ ਉੱਪਰ ਆਪਾਂ ਲਾਤੀਆਂ, ਮੇਰੇ ਕੋਲ ਹੈਗੀਆਂ ਸੀ ਦੋ ਸੂਈਆਂ, ਤੇ ਤੁਸੀਂ ਕੋਈ ਵੀ ਸੂਈਆਂ ਵੀ ਲਾ ਸਕਦੇ ਜਾਂ ਛੋਟੇ ਛੋਟੇ ਜਿਹੜੇ ਆਪਾਂ ਅੱਜ ਕੱਲ੍ਹ ਡਿਜ਼ਾਈਨ ਦੇ ਕਲਿੱਪ ਮਿਲ ਜਾਂਦੇ, ਉਹ ਵੀ ਲਗਾ ਸਕਦੇ ਆ। ਸਿੰਪਲ ਜੂੜਾ ਹੈਗਾ, ਕੋਈ ਇਹਦੇ ਵਿੱਚ ਖਾਸ ਆਪਾਂ ਕੁਛ ਨਹੀਂ ਕੀਤਾ ਹੈਗਾ ਤੇ ਤੁਸੀਂ ਖੁਦ ਘਰੇ ਵੀ ਟਰਾਈ ਕਰ ਸਕਦੇ ਹੋ। ਦੇਖੋ ਕਿੰਨਾ ਸੋਹਣਾ ਬਣਿਆ। ਅੱਜ ਦਾ ਬਲੌਗ ਆਪਣਾ ਇੱਥੇ ਤੱਕ ਸੀ।